ਦੋਸਤੋ, ਮੈਂ bhupindersinghchauhan Jassi ਪੋ ਵਾਲੀ। ਇਸ ਟਾਈਮ ਮੈਂ ਖੜਾ ਪਿੰਡ ਦੀ ਢਾਬ ਤੇ। ਇੱਥੇ ਬੜਾ ਮੇਲਾ ਲੱਗਦਾ ਹੁੰਦਾ ਸੀਗਾ ਢਾਬ ਤੇ। 30 ਸਾਲ ਪਹਿਲਾਂ ਮੈਂ ਵੀ ਪਸ਼ੂ ਲੈ ਕੇ ਆਉਂਦਾ ਹੁੰਦਾ ਸੀ ਤੇ ਉਦੋਂ ਮੇਰੀ ਵੀ ਉਮਰ ਤਕਰੀਬਨ 13 ਕੁ ਸਾਲ ਦੀ ਸੀਗੀ ਸਾਡੇ ਛੇੜੂ ਨਾਲ। ਤੇ ਅੱਜ ਅਸੀਂ ਇੱਧਰ ਆਏ ਸੀਗੇ ਤੇ ਹੁਣ ਇਸ ਟਾਈਮ ਅੱਗੇ ਪਹਿਲਾਂ 30 ਸਾਲ ਪਹਿਲਾਂ ਭਰੇ ਹੁੰਦਾ ਸੀ ਪਸ਼ੂਆਂ ਨਾਲ ਇਹ ਢਾਬ, ਤੇ ਅੱਜ ਇਹ ਬਿਲਕੁਲ ਖਾਲੀ ਪਈ ਹੈ। ਤੇ ਕਿਉਂਕਿ ਲੋਕਾਂ ਨੇ ਪਸ਼ੂ ਰੱਖਣੇ ਹੀ ਬੰਦ ਕਰਤੇ ਕਿ ਪਸ਼ੂ ਰੱਖਿਆ ਜੇ ਕਿਸੇ ਨੇ ਰੱਖਿਆ। ਤੇ ਰਹੀ ਗੱਲ, ਇਹ ਢਾਬ ਪਹਿਲਾਂ ਬਹੁਤ ਵਧੀਆ ਸੀ, ਪਾਣੀ ਦੇ ਓਵਰਫਲੋ ਕਾਰਨ ਇਹ ਅੱਗੇ ਜਾ ਵੜੀ, ਭਰ ਗਈ ਹਨਾ। ਤੇ ਹੁਣ ਇਹ ਮੰਨ ਲਾ ਵੀ ਖਤਮ ਹੋਣ ਦੇ ਕਿਨਾਰੇ ਆ। ਪਹਿਲਾਂ ਇੱਕ ਪਿੰਡ ਦੇ ਵਿੱਚ ਛੱਪੜ ਸੀਗਾ, ਉੱਥੇ ਗੰਦਾ ਪਾਣੀ ਪੈਂਦਾ ਸੀ, ਉਹਦੇ ਨਾਲ ਕੈਂਸਰ ਫੈਲਦਾ ਸੀ। ਉਹ ਮਜਬੂਰੀ ਕਾਰਨ ਪੰਚਾਇਤ ਨੂੰ ਬੰਦ ਕਰਨਾ ਪਿਆ। ਤੇ ਪਰ ਇਹ ਢਾਬ ਨੂੰ ਅਸੀਂ ਸਾਂਭ ਕੇ ਜ਼ਰੂਰ ਰੱਖਾਂਗੇ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਵੀ।